ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਮੋਦੀ ਦੀ ਸੈਂਟਰ ਸਰਕਾਰ ਮੁਰਦਾਬਾਦ।
ਨਾਰੇ ਲਗਾਓ ਹੁਣ, ਲਗਾਓ ਨਾਰੇ ਭਾਜੀ।
ਬੀਜੇਪੀ ਸਰਕਾਰ ਮੁਰਦਾਬਾਦ, ਭਾਰਤੀ ਕਿਸਾਨ ਯੂਨੀਅਨ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਇੱਕ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਡੇ ਹੱਕ ਇੱਥੇ ਰੱਖ।
ਪੰਜਾਬ ਸਰਕਾਰ।
ਜ਼ਿਲ੍ਹਾ ਪ੍ਰਧਾਨ ਬੀਕੇਯੂ ਪੰਜਾਬ। ਅੱਜ ਅਸੀਂ ਇੱਥੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਸਾਰੇ ਨੁਮਾਇੰਦੇ ਇੱਥੇ ਆਏ ਆ। ਝੋਨੇ ਦੀ ਖਰੀਦ ਨਾ ਸ਼ੁਰੂ ਹੋਣ ਦੇ ਕਰਕੇ, ਝੋਨੇ ਦੀ ਖਰੀਦ ਜਿਹੜੀ ਆ ਇੱਕ ਤਰੀਕ ਨੂੰ ਸ਼ੁਰੂ ਅੱਗੇ ਸਾਰੀਆਂ ਸਰਕਾਰਾਂ ਕਰਦੀਆਂ ਵਾ, ਪਰ ਇਹ ਪਹਿਲੀ ਸਰਕਾਰ ਆ ਜਿਹਨੇ ਅੱਜ ਤੱਕ ਝੋਨੇ ਦੀ ਖਰੀਦ ਸ਼ੁਰੂ ਨਹੀਂ ਕੀਤੀ। ਬਹਾਨਾ ਇਹ ਬਣਾਇਆ ਜਾ ਰਿਹਾ ਕਿ ਸੈਲਰਾਂ ਦੇ ਵਿੱਚ ਪਿਛਲੇ ਸਾਲ ਦਾ ਝੋਨਾ ਪਿਆ ਜਾਂ ਆੜ੍ਹਤੀਆਂ ਦੀ ਜਿਹੜੀਆਂ ਵਾ ਤੇ ਕਮਿਸ਼ਨ ਨਹੀਂ ਵਧਾਇਆ ਗਿਆ। ਆੜ੍ਹਤੀਆਂ ਦਾ ਕਮਿਸ਼ਨ ਫਿਰ ਵੀ ਵਧਾਇਆ ਜਾ ਸਕਦਾ ਆ, ਝੋਨਾ ਜਿਹੜਾ ਗੋਦਾਮਾਂ 'ਚ ਪਿਆ ਉਹ ਚੱਕਿਆ ਜਾ ਸਕਦਾ ਆ, ਪਰ ਜਿਹੜੀ ਜ਼ਿਮੀਂਦਾਰਾਂ ਦੀ ਫ- ਪੱਕੀ ਹੋਈ ਫਸਲ ਆ ਇਹ ਨਹੀਂ ਰੋਕੀ ਜਾ ਸਕਦੀ। ਸਾਡੀ ਫਸਲ ਜਿਹੜੀ ਆ ਅੱਜ ਵੀਹ ਦਿਨ ਹੋ ਗਏ ਮੰਡੀਆਂ ਦੇ ਵਿੱਚ ਪਈ ਪਈ ਨੂੰ। ਝੋਨਾ ਸਾਨੂੰ ਸਰਕਾਰ ਨੇ ਕਿਹਾ ਸੀ ਵੀ ਅਗੇਤਾ ਝੋਨਾ ਲਾਓ, ਪਾਣੀ ਜਿਹੜਾ ਥੱਲੇ ਜਾ ਰਿਹਾ ਵਾ ਪਾਣੀ ਦੀ ਬਚਤ ਕੀਤੀ ਜਾਵੇ, ਸਾਨੂੰ ਪ- ਆਪਣੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ। ਮੁੱਖ ਮੰਤਰੀ ਸਾਹਿਬ ਦੀ ਗੱਲ ਮੰਨਦਿਆਂ ਜ਼ਿਮੀਂਦਾਰਾਂ ਨੇ ਅਗੇਤੀ ਫਸਲ ਜਿਹੜੀ ਆ, ਅਗੇਤੀ ਪੱਕਣ ਵਾਲੀ ਕਿਸਮਾਂ ਉਹ ਬ- ਬੀਜੀਆਂ ਔਰ ਅਗੇਤਾ ਝੋਨਾ ਮੰਡੀਆਂ 'ਚ ਆ ਗਿਆ, ਪਰ ਹਜੇ ਤੱਕ ਕੋਈ ਖਰੀਦ ਚਾਲੂ ਨਹੀਂ ਕੀਤੀ। ਇਹ ਸਰਕਾਰ ਦੀ ਬਿਲਕੁਲ ਨਲਾਇਕੀ ਆ। ਬਹਾਨਾ ਇਹ ਬਣਾਇਆ ਜਾ, ਅਸਲ ਵਿੱਚ ਜਿਹੜੀ ਪੰ- ਇਹ ਸੈਂਟਰ ਸਰਕਾਰ ਆ ਉਹ ਝੋਨੇ ਦੀ ਖਰੀਦ ਤੋਂ ਆਪਣਾ ਹੱਥ ਪਿੱਛੇ ਖਿੱਚਣਾ ਚਾਹੁੰਦੀ ਆ। ਬਹਾਨਾ ਤੇ ਇਹ, ਜਿਹੜੇ ਆ ਉਹ ਨਿੱਕੇ ਮੋਟੇ ਬਣਾਏ ਜਾ ਰਹੇ ਆ। ਸਾਨੂੰ ਸਾਡੇ ਕੱਲ੍ਹ ਮਹਿਤਪੁਰ ਮੰਡੀ ਦੇ ਵਿੱਚ ਆੜ੍ਹਤੀਆਂ ਨੇ ਤੇ ਸਰਕਾਰ ਨੇ ਮਿਲ ਕੇ ਜ਼ਿਮੀਂਦਾਰਾਂ ਦਾ ਪਿਛਲੇ ਇੱਕ ਹਫ਼ਤੇ ਤੋਂ ਮੰਡੀਆਂ ਦੇ ਵਿੱਚ ਝੋਨਾ ਆਉਣਾ ਬੰਦ ਕੀਤਾ ਸੀਗਾ। ਕਹਿੰਦੇ ਟਰਾਲੀਆਂ ਮੰਡੀਆਂ ਦੇ ਵਿੱਚ ਨਾ ਲਿਆਉਣ, ਮੌਚਰ ਤੁਹਾਡਾ ਵੱਧ ਆ। ਅਸੀਂ ਕੱਲ੍ਹ ਉੱਥੇ ਇਹ ਆੜ੍ਹਤੀਆਂ ਨਾਲ ਮੀਟਿੰਗ ਲਾ ਕੇ, ਧਰਨਾ ਲਾ ਕੇ ਆਪਦਾ ਝੋਨਾ ਜਿਹੜਾ ਮੰਡੀਆਂ 'ਚ ਪਹੁੰਚਾਇਆ। ਸਾਡਾ ਝੋਨਾ ਟਰਾਲੀਆਂ 'ਚ ਪਿਆ ਖਰਾਬ ਹੋਣ ਡਿਆ ਸੀਗਾ, ਖੱਤਿਆਂ 'ਚ ਝੋਨਾ ਡਿੱਗ ਰਿਹਾ ਵਾ। ਸਰਕਾਰ ਖਰੀਦੇ ਨਾ ਖਰੀਦੇ, ਅਸੀਂ ਸਾਡਾ ਅਸੀਂ ਝੋਨਾ ਵੱਢ ਕੇ ਆਪਦੀਆਂ ਮੰਡੀਆਂ ਵਿੱਚ ਤੇ ਲਿਆਉਣ ਜੋਗੇ ਹੈਗੇ ਆ ਨਾ। ਇਹ
ਕਾਦੀਆਂ, ਜ਼ਿਲ੍ਹਾ ਜਲੰਧਰ। ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਕਿ ਕਿਸਾਨਾਂ ਦੇ ਪਿੰਡਾਂ ਵਿੱਚ ਜਾ ਕੇ ਤੇ ਇਹ ਕਹਿ ਰਹੇ ਆ ਕਿ ਜੇ ਤੁਸੀਂ ਪਰਾਲੀ ਨੂੰ ਅੱਗ ਲਾਈ ਤੇ ਤੁਹਾਡੇ ਤੇ ਪਰਚਾ ਹੋਊਗਾ। ਤੇਈ ਤਰੀਕ ਤੋਂ ਲੈ ਕੇ ਅੱਜ ਤੱਕ ਕਿਸਾਨ ਮੰਡੀਆਂ 'ਚ ਬੈਠਾ, ਕੀ ਸਰਕਾਰ ਤੇ ਪਰਚਾ ਦਰਜ ਨਹੀਂ ਹੋਣਾ ਚਾਹੀਦਾ?
ਸਰਕਾਰ ਦੇ ਉੱਤੇ ਜੇ ਪਰਚਾ ਦਰਜ ਹੋਵੇ, ਜੇ ਸਰਕਾਰ ਦੇ ਨੁਮਾਇੰਦਿਆਂ ਤੇ ਪਰਚਾ ਦਰਜ ਹੋਵੇ, ਤੇ ਉਹ ਕਿਉਂ ਨਾ ਚੁੱਕਣ? ਕਿਸਾਨ ਹੀ ਆ ਇੱਕ ਜਿਹੜਾ ਰੋਲਣ ਵਾਸਤੇ ਬੈਠਾ ਆ। ਗਵਰਨਮੈਂਟ ਨੂੰ ਗਵਰਨਮੈਂਟ ਨੇ ਜੋ ਕਹਿਤਾ ਉਹੀ ਕਹਿਤਾ। ਇਸ ਕਰਕੇ ਸਰਕਾਰ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਜੇ ਸਰਕਾਰ ਉਸ ਗੱਲ ਤੇ ਨਹੀਂ ਪੂਰੀ ਉਤਰਦੀ।
ਨਹੀਂ, ਪਰ ਉਹਦਾ ਇੱਕ ਤਰੀਕ ਤੋਂ ਹੀ ਪਰਚੇਜ ਕਰਨੀ ਸੀ।
ਇੱਕ ਤਰੀਕ ਤੋਂ ਪਰਚੇਜ ਕਰਨੀ ਸੀ, ਪਰ ਅੱਜ ਪੰਜ ਦਿਨ ਹੋਣ ਦੇ ਬਾਵਜੂਦ ਵੀ ਅਜੇ ਤੱਕ ਪੰਜ, ਅੱਜ ਪੰਜ ਵੀ ਨਿਕਲ ਗਿਆ, ਅੱਜ ਤੱਕ ਵੀ ਕਿਸੇ ਮੰਡੀ ਵਿੱਚ ਪਰਚੇਜ ਨਹੀਂ ਹੋਈ, ਤੇ ਸਰਕਾਰ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਹੈ।
ਝੋਨਾ ਨਾ ਚੱਕਣ ਕਰਕੇ।
ਝੋਨਾ ਨਾ ਚੱਕਣ ਕਰਕੇ।
ਤੇ ਜਿਹੜੇ ਝੋਨੇ ਦੀ ਭਰਾਈ ਹੋ ਰਹੀ ਹੈ?
ਕੁਝ ਨਹੀਂ ਹੋ ਰਿਹਾ ਜੀ ਅਜੇ।
ਅੱਛਾ,
ਕੋਈ ਭਰਾਈ ਨਹੀਂ ਹੋ ਰਹੀ, ਕੋਈ ਉਤਰਾਈ ਨਹੀਂ ਹੋ ਰਹੀ, ਕੋਈ ਬਾਰਦਾਨਾ ਨਹੀਂ ਆ ਰਿਹਾ ਅਜੇ, ਅਜੇ ਕੁਝ ਵੀ ਨਹੀਂ ਹੋ ਰਿਹਾ।
ਕੁਝ ਨਹੀਂ ਹੈਗਾ।
ਬਾਰਦਾਨਾ ਹੈ ਨਹੀਂ?
ਨਹੀਂ, ਬਾਰਦਾਨਾ ਵੀ ਹੈ ਨਹੀਂ। ਕੋਈ ਏਜੰਸੀ ਮੰਡੀ 'ਚ ਪਹੁੰਚੂਗੀ ਤੇ ਬਾਰਦਾਨਾ ਆਊਗਾ।
ਠੀਕ ਹੈ ਜੀ।
ਅਸੀਂ ਇਹ ਮੰਗ ਕਰਦੇ ਹਾਂ ਕਿ ਜੇ ਜੇ ਕਿਸਾਨ ਨਹੀਂ, ਜੇ ਗਵਰਨਮੈਂਟ ਨਹੀਂ ਚੱਕਦੀ ਤੇ ਗਵਰਨਮੈਂਟ ਤੇ ਵੀ ਪਰਚਾ ਦਰਜ ਹੋਵੇ।
ਠੀਕ।
ਪੰਜਾਬ ਵਾਲੇ ਪ੍ਰਧਾਨ ਸਾਹਿਬ ਦੀ ਲੋੜ।